ਕੋਈ ਗੱਲ ਨਹੀਂ, ਇਹ ਕਰ ਲਾਂਗੇ।
ਨਾ ਤੁਹਾਡਾ ਕੀ ਹੋਇਆ ਮੌਕੇ ਤੇ ਦੱਸੋ।
ਮੇਰਾ ਨਾਮ ਅਭਿਸ਼ੇਕ ਆ। ਮੌਕੇ ਤੇ ਇਦਾਂ ਹੋਇਆ ਕਿ ਆਪਾਂ ਖਲੋਤੇ ਸਾਈਡ ਤੇ, ਉਹਦੇ ਕੋ ਚਾਂਪਾ ਕਰਾਈਆਂ ਵਾ, ਆ ਕੇ ਚਾਂਪਾ ਕਰਾਈਆਂ, ਪਿੱਛੋਂ ਗੱਡੀ ਆਈ, ਸਾਡੇ ਉੱਤੇ ਚਾੜਦੀ ਆ। ਜਿਹੜਾ ਦੂਜਾ ਉਹੀ ਨਾ ਦੂਜਾ ਇਹ ਚਾਂਪਾ ਬਣਾਉਣ ਵਾਲਾ, ਉਹਦੇ ਤੇ ਤੇਲ ਪੈ ਗਿਆ। ਮੇਰਾ ਜੈਕਟ ਕਰਕੇ ਬਚਾ ਗਿਆ। ਆ ਮੇਰੇ ਇੱਥੇ ਲੱਗੀ ਤੇ ਮੇਰੇ ਆ ਹੱਥ ਤੇ ਲੱਗੀ ਸੱਟ।
ਬੰਦਾ ਕੌਣ ਸੀ, ਕਿੰਨੇ ਸੀ ਗੱਡੀ ਵਿੱਚ, ਕਿੰਨੇ ਜਾਣੇ ਸੀ?
ਗੱਡੀ ਦੇ ਇੱਕੋ ਜਣਾ ਮੈਨੂੰ ਵਿਖਿਆ, ਮੈਨੂੰ ਤੇ ਦਿਖਿਆ ਨਹੀਂ, ਜੋ ਗੱਡੀ ਉੱਤੇ ਚੜ ਗਈ ਭਾਈ, ਮੈਨੂੰ ਕੀ ਦਿਖਣਾ ਕੌਣ ਹੈ।
ਸਾਰੀ ਚਟਨੀਆਂ ਤੇਲ ਸਾਰੇ ਮੂੰਹ ਤੇ ਪੈ ਗਿਆ। ਉਹ ਉਹ ਹੱਥ ਆ ਗਿਆ ਕਿ ਭੱਜ ਗਿਆ?
ਉਹ ਉਹਨਾਂ ਭਜਾਤਾ ਮੌਕੇ ਤੇ। ਅਠਾਰਾਂ ਸਾਲ ਦਾ ਮੁੰਡਾ ਵਾ, ਕੋਲ ਲਾਇਸੈਂਸ ਵੀ ਨਹੀਂ ਹੈਗਾ। ਮੈਨੂੰ ਪੁੱਛਿਆ ਤੇਰੇ ਕੋਲ ਲਾਇਸੈਂਸ ਹੈਗਾ? ਮੁੰਡਾ ਘਬਰਾਇਆ ਪੂਰਾ, ਕਹਿੰਦਾ ਮੇਰਾ ਪਾਪਾ ਆਉਂਦਾ, ਪਾਪਾ ਆਉਂਦਾ, ਬਸ ਉਹ ਮੌਕੇ ਤੇ ਭੱਜ ਗਿਆ।
ਪੁਲਿਸ ਹੁਣ ਕੀ ਕਹਿੰਦੀ ਵੀ ਤੁਹਾਨੂੰ?
ਪੁਲਿਸ ਹਜੇ ਕੋਈ ਕਾਰਵਾਈ ਨਹੀਂ ਕਰਨ ਦੀ।
ਕੀ ਇਨਸਾਫ ਮੰਗਦੇ ਤੁਸੀਂ?
ਇਨਸਾਫ ਇਹ ਮੰਗਦੇ ਆ, ਵੇਖੋ ਮੋਟਰਸਾਈਕਲ ਦਾ ਕਿੰਨਾ ਨੁਕਸਾਨ ਹੋਇਆ, ਸਾਡੇ ਉੱਤੇ ਗੱਡੀ ਚਾੜਤੀ ਆ, ਮੁੰਡੇ ਦਾ ਸਿਰ ਪਾੜਤਾ, ਜਾਨ ਜਾ ਸਕਦੀ ਭਾਰੀ।
ਜਾਨ ਜਾ ਸਕਦੀ
ਇੱਥੇ ਕੋਈ ਟਾਂਕੇ ਲਾਉਣ
ਹੁਣ
ਵਾਸਤੇ ਹਸਪੀਟਲ ਭੇਜਿਆ ਵਾ।
ਪਰ ਚਾਰ ਮੁੰਡੇ ਫੱਟੜ ਕਰਦੇ ਆ, ਦੋ ਮੋਟਰਸਾਈਕਲ ਔਰ ਰੇੜੀ ਵਾਲਾ ਬੰਦਾ ਵੱਖਰਾ। ਤੁਸੀਂ ਜਾ ਕੇ ਵੇਖੋ ਤੇ ਤੁਹਾਨੂੰ ਪਤਾ ਲੱਗ ਜੂਗਾ।
भाई, मेरा नाम साजिद, फास्टफूड से पहचान होता है।
क्या हुआ था?
एकदम गाड़ी उधर से आया, पूरा ठोक दिया। उसके बाद ये दो लड़के थे, गा- मोटरसाइकिल पे थे, दोनों आके एकदम पूरा रेडी पूरी तोड़ती है। उसके बाद जितना तेल था वो तेल मेरे सारे ऊपर ऊपर गिर गया है।
अच्छा, कोई नशे नशे में था ये लड़का?
पता नहीं भाई, लगा ही नहीं पता, सीधा आके ठोका है।
ਗੱਡੀ ਵਾਲਾ ਭੱਜ ਗਿਆ ਮੌਕੇ ਤੇ। तो वो भाग गया?
हाँ, भाग गया।
पुलिस पहुंची मौके? एक मिनट, पुलिस पहुंची?
वो कम से कम थोड़ी देर बाद आया था।
हाँ, अब क्या मांग करते हो आप?
आप जाते हैं, आप थाने जाएंगे, देखते हैं। आप मेरे भाई लोग हैं, सब जाएंगे मिलके, देखो अब क्या होते हैं।
हाँ, कितना सड़ गए हो?
पूरा पूरा सड़ी गया है, पूरा सड़ा हुआ है।
ਮੇਰਾ ਨਾਮ ਜੀ ਪਾਲਮ ਵਿਹਾਰ ਦਾ ਮੈਂ ਰਹਿਣ ਵਾਲਾ ਜੀ, ਪਾਲਮ ਵਿਹਾਰ ਮੀਠਾ ਰੋਡ ਦਾ ਮੈਂ ਰਹਿਣ ਵਾਲਾ ਜੀ। ਅਸੀਂ ਅਸੀਂ ਆਪਣੀ ਦੁਕਾਨਦਾਰੀ ਕਰਦੇ ਰੋਡ ਤੇ। ਅਸੀਂ ਇੱਥੋਂ ਨੋਰਮਲ ਸਪੀਡ ਤੇ ਆਉਂਦੇ, ਇਹਨਾਂ ਦਾ ਕੋਈ ਪਤਾ ਨਹੀਂ ਆ ਬਾਰਿਸ਼ ਹੈਗਾ, ਪਤਾ ਨਹੀਂ ਕੋਈ ਆਇਆ ਕਿ ਨਹੀਂ। ਉਧਰੋਂ ਆਏ ਤੇ ਸਿੱਧਾ ਸਾਡੀ ਲਿਆ ਕੇ ਮੋਟਰਸਾਈਕਲ ਸਾਡੇ ਵਿੱਚ ਮਾਰਿਆ ਤੇ ਅਸੀਂ ਮਹਾ ਜਾਨ ਬਚੀ ਸਾਡੀ।
ਤੁਹਾਡਾ ਤੁਸੀਂ ਮੋਟਰਸਾਈਕਲ ਤੇ ਸੀ?
ਹਾਂਜੀ, ਅਸੀਂ ਸਾਡੇ ਮੋਟਰਸਾਈਕਲ, ਦੋ ਮੋਟਰਸਾਈਕਲ ਟੁੱਟੇ ਜੀ, ਦੋਵਾਂ ਮੋਟਰਸਾਈਕਲਾਂ ਦਾ ਪੂਰਾ ਨੁਕਸਾਨ ਹੋਇਆ।
ਇਹ ਕਿੱਥੇ, ਕਿਹੜੀ ਜਗ੍ਹਾ ਤੇ, ਜਿੱਥੇ ਰੇੜੀ ਉੱਥੇ ਵੱਜਾ?
ਹੈਗਾ ਜੀ, ਹਾਂਜੀ, ਇਹ ਮਜੀਠਾ ਰੋਡ ਤੇ ਹੈਗਾ ਜੀ।
ਤੁਹਾਡਾ ਮੋਟਰਸਾਈਕਲ ਲੱਗਾ ਸੀ?
ਹਾਂਜੀ ਹਾਂਜੀ।
ਆ ਬੰਦਾ ਵੀ ਸੜਿਆ ਜੀ। ਇੱਧਰ ਆ ਯਾਰ, ਇੱਧਰ ਆ।
ਕੀ ਵਧੀਆ।
ਆ ਵੀਰ ਦਾ ਨੁਕਸਾਨ ਹੋਇਆ, ਇੱਧਰ
ਆ ਵੀਰ ਦਾ ਨੁਕਸਾਨ ਆ, ਵੀਰ ਸੜ ਗਿਆ ਸਾਰਾ ਤੇਲ ਗਰਮ।
ਮੌਕੇ ਥੋੜਾ ਦੱਸ ਦਿਓ ਕੀ ਹੋਇਆ ਕਰਿਓ ਭਾਈ ਸਾਹਿਬ। ਭਾਜੀ, ਮੌਕੇ ਤੇ ਦੱਸੋ, ਮੌਕੇ ਤੇ ਕੀ ਹੋਇਆ? ਥਾਣੇ ਕਾਹਦੇ ਵਾਸਤੇ ਬੁਲਾਉਂਦੇ ਪਏ ਜੀ ਭਾਈ ਸਾਹਿਬ?
ਨਹੀਂ ਨਹੀਂ।
ਭਾਜੀ, ਮੌਕੇ ਤੇ ਦੱਸੋ ਕੀ ਹੋਇਆ, ਦੋ ਗੱਲਾਂ ਦੱਸ ਦਿਓ।
ਸਾਹਿਬ, ਜਸਟ ਆਇਆ ਹੀ ਹਲੇ ਮੈਂ, ਵੇਖਿਆ ਵਾ ਵੀ ਇਹ ਗੱਡੀ ਜਿਹੜੀ ਆ ਆ ਰਹੀ ਸੀ ਜਾਂ ਕਿੱਧਰੋਂ ਵੀ ਆਈ ਆ ਗੱਡੀ, ਇੱਥੇ ਇਹਦਾ ਲੱਗੀ ਹੋਈ ਸੀਗੀ, ਵੱਜੀ ਲੱਗੀ ਹੋਈ ਆ। ਠੀਕ ਹੈ, ਹੁਣ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਆ।
ਕਿਹਦੇ ਵਿੱਚ ਮਾਰੀ ਇਹਨੇ? ਰੇੜੀ ਵਿੱਚ ਵੱਜੀ ਹੈ?
ਰੇੜੀ ਲੱਗੀ ਹੋਈ ਆ ਮੌਕੇ ਤੇ, ਰੇੜੀ ਤੇ ਵੱਜੀ ਹੋਈ ਲੱਗੀ ਆ ਤੇ ਦੋ ਮੋਟਰਸਾਈਕਲ ਸੀਗੇ।
ਬੰਦਾ ਬੰਦਾ ਤੁਹਾਡੇ ਕੋਲ ਹੀ ਹੈ ਜੀ? ਬੰਦਾ ਤੁਹਾਡੇ ਕੋਲ ਜਿੰਨੇ ਗੱਡੀ ਮਾਰੀ?
ਬੰਦਾ ਸਾਡੇ ਨਾਲ ਜਾ ਚੁੱਕਾ ਸੀ।
ਹੈਗੇ ਬੱਚੇ ਜਿਨ੍ਹਾਂ ਨੂੰ ਮਾਰ ਲੱਗੇ ਹੀ ਹੁਣੇ।
ਬੱਚਿਆਂ ਦੇ ਵਿੱਚ